ਪਿੰਡ ਪੋਨੇ ਦੇ ਵਿੱਚ ਅਸੀਂ ਮੌਜੂਦ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਗੱਲਬਾਤ ਕਰਦੇ ਹਾਂ। ਬਾਬਾ ਜੀ ਸਾਡੇ ਨਾਲ ਮੌਜੂਦ ਨੇ ਕਿ ਕਿਵੇਂ ਦਾ ਉਸਦਾ ਜੀਵਨ ਸੀ, ਕਿੰਨਾ ਸਮਾਂ ਉਹ ਇੱਥੇ ਖੇਡਿਆ ਕੁੱਦਿਆ ਤੇ ਕਿਵੇਂ ਗਾਇਕੀ ਦਾ ਸਫ਼ਰ ਜਿਹੜਾ ਉਹ ਸ਼ੁਰੂ ਹੋਇਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਰਾਜਵੀਰ ਦੀ ਸਿਹਤ ਹੁਣ ਕਿਵੇਂ ਹੈ?
ਰਾਜਵੀਰ ਦੀ ਹੁਣ ਸਿਹਤ, ਸਾਡੇ ਸਰਪੰਚ ਸਾਹਿਬ, ਸਾਡੇ ਰਾਜਵੀਰ ਆਪਣਾ ਹਰਪ੍ਰੀਤ ਸਿੰਘ ਜੀ ਰਾਜੂ ਤੇ ਸਾਡੇ ਗੁਰਦੁਆਰੇ ਪ੍ਰਧਾਨ ਬਲਜੀਤ ਸਿੰਘ, ਇਹ ਸਭ ਉੱਥੇ ਹੀ ਨੇ। ਤੇ ਅੱਜ ਸਵੇਰੇ ਸਾਨੂੰ ਉਹਨਾਂ ਦਾ ਫੋਨ ਕਰਕੇ ਦੱਸਿਆ ਵੀ ਉਹਦੀ ਇਸ ਟਾਈਮ ਹੁਣ ਥੋੜ੍ਹੀ ਹਾਲਾਤ ਹੁਣ ਠੀਕ ਹੈ ਕੁਛ, ਵੀ ਹਾਲਤ 'ਚ ਸੁਧਾਰ ਆਉਂਦਾ ਜਾ ਰਿਹਾ ਹੁਣ। ਕੱਲ੍ਹ ਗੰਭੀਰ ਸੀ ਕਾਫੀ, ਡਾਕਟਰ ਕੋਈ ਗੱਲ ਨਹੀਂ ਸਾਨੂੰ ਦੱਸਦੇ, ਪਰ ਸਵੇਰੇ ਉਹਨਾਂ ਦੱਸਿਆ ਵੀ ਉਹਨਾਂ ਦੀ ਬੱਚੇ ਦੀ ਹੁਣ ਹਾਲਤ ਜਿਹੜੀ ਕੁਛ ਠੀਕ ਹੈਗੀ ਰਾਜਵੀਰ ਸਿੰਘ ਦੀ, ਤੇ ਹੁਣ ਰਿਕਵਰੀ ਹੋ ਰਹੀ ਹੈ।
ਪਰ ਕੱਲ੍ਹ ਤੱਕ ਬਾਬਾ ਜੀ, ਸਵੇਰ ਤੱਕ, ਅੱਜ ਸਵੇਰ ਤੱਕ ਤੇ ਕੱਲ੍ਹ ਸਾਰਾ ਦਿਨ ਫਿਰ ਕਿਵੇਂ ਲੰਘਿਆ? ਕਿਉਂਕਿ ਲਗਾਤਾਰ ਇਹੀ ਕਿਹਾ ਜਾ ਰਿਹਾ ਸੀ ਕਿ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ।
ਕੱਲ੍ਹ 4 ਵਜੇ ਸ਼ਾਮ ਨੂੰ ਤਕਰੀਬਨ ਸਾਡੇ ਪਿੰਡ 'ਚ 3 ਕੁ ਵਜੇ ਪਤਾ ਲੱਗਾ ਤੇ 3:30 ਵਜੇ ਸਰਪੰਚ ਸਾਡੇ ਉੱਥੇ ਪਹੁੰਚਣਾ ਚਲੇ ਗਏ ਮੋਹਾਲੀ, ਤੇ 4 ਵਜੇ ਮੈਨੂੰ ਪਤਾ ਲੱਗਾ ਇਸ ਗੱਲ ਦਾ ਬਈ ਰਾਜਵੀਰ ਦਾ ਐਕਸੀਡੈਂਟ ਹੋ ਗਿਆ ਤੇ ਕਾਫੀ ਗੰਭੀਰ ਹੈ। ਮੈਂ ਖਬਰਾਂ ਸੁਣੀਆਂ, ਖਬਰਾਂ ਸੁਣ ਕੇ ਫਿਰ ਮੈਂ ਇਸ਼ਨਾਨ ਪਾਣੀ ਕਰਕੇ, ਕੱਲ੍ਹ ਸ਼ਾਮ ਦਾ ਟਾਈਮ ਦੀ ਗੱਲ ਹੈ 4 ਵਜੇ ਦੀ, ਤੇ ਪੰਜ ਅਨਾਉਂਸਮੈਂਟ ਕੀਤੀ ਵੀ ਆਓ ਭਾਈ ਸਾਹਿਬ, ਆਪਾਂ ਰਲ ਕੇ ਅਰਦਾਸ ਕਰੀਏ, ਸਤਿਗੁਰੂ ਜੀ ਅੱਗੇ ਬੇਨਤੀ ਹੈ। ਮੇਰਾ ਪਿਆਰ ਬਹੁਤ ਇਸ ਪਰਿਵਾਰ ਦੇ ਨਾਲ, ਮੈਨੂੰ ਕਾਫੀ ਸਮਾਂ ਹੋ ਗਿਆ ਇੱਥੇ ਰਹਿੰਦੇ ਆ। ਤੇ ਸਾਰੇ ਪਿੰਡ ਨੇ ਅਸੀਂ ਰਲ ਕੇ ਤਕਰੀਬਨ ਕੱਲ੍ਹ 6 ਵਜੇ ਅਰਦਾਸ ਕੀਤੀ ਸ਼ਾਮ ਨੂੰ, ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਸਤਿਗੁਰੂ ਜੀ ਅੱਗੇ ਬੇਨਤੀਆਂ ਕੀਤੀਆਂ, ਵਾਹਿਗੁਰੂ ਕਿਰਪਾ ਕਰੋ। ਉਸ ਕੱਲ੍ਹ ਸ਼ਾਮ ਨੂੰ ਤਾਂ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਸੀ ਜਿਵੇਂ ਕੋਈ ਸਨਾਟਾ ਛਾਇਆ ਹੋਇਆ, ਕੋਈ ਸਾਰੇ ਪਾਸੇ ਮਾਯੂਸ ਆ, ਸਾਰਾ ਕੋਈ ਕਿਸੇ ਨਾਲ ਕੋਈ ਚੰਗੀ ਤਰ੍ਹਾਂ ਕੋਈ ਗੱਲ ਨਹੀਂ, ਚੁੱਪ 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 ਸਭ। ਪਰ ਜਦੋਂ ਅੱਜ ਸਵੇਰੇ ਅਸੀਂ ਸੁਣਿਆ ਵੀ ਹੁਣ ਕੁਛ ਉਹਨਾਂ ਦੀ ਹਾਲਤ ਹੁਣ ਠੀਕ ਹੈ, ਫਿਰ ਸਾਡਾ ਮਨ ਦੇ ਵਿੱਚ ਥੋੜ੍ਹਾ ਧਰਵਾਸ ਹੋਇਆ ਵੀ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਹੁਣ ਥੋੜ੍ਹਾ ਜਿਹਾ ਠੀਕ ਨੇ।
ਤਾਂ ਰਾਜਵੀਰ ਦਾ ਜਨਮ ਇਸੇ ਪਿੰਡ ਦੇ ਵਿੱਚ ਹੋਇਆ, ਇੱਥੇ ਹੀ ਜੰਮਿਆ ਪਲਿਆ ਤੇ ਖੇਡਿਆ?
ਜਿੱਥੋਂ ਤੱਕ ਮੇਰੀ ਜਾਣਕਾਰੀ, ਕਿਉਂਕਿ ਮੈਨੂੰ ਇੱਥੇ 18 ਕੁ ਸਾਲ ਹੋ ਗਏ ਨੇ ਡਿਊਟੀ ਕਰਦੇ ਹਾਂ, ਤੇ ਜਦੋਂ ਮੈਂ ਇੱਥੇ ਆਇਆ ਸਾਂ ਇਹਦੀ ਬੱਚੇ ਦੀ ਉਮਰ 17-18 ਸਾਲ ਹੀ ਸੀ। ਇਸ ਵਕਤ ਇਹਦੀ ਉਮਰ ਤਕਰੀਬਨ 35 ਸਾਲ ਦੀ ਹੈ। ਤੇ ਮੈਨੂੰ ਇੰਨਾ ਪਤਾ ਵੀ ਇਹ ਇੱਥੇ ਦੇ ਜੰਮਪਲ ਨੇ, ਪੱਕੇ ਵਸਨੀਕ ਇੱਥੇ ਦੇ ਸ਼ੁਰੂ ਤੋਂ, ਕਿਉਂਕਿ ਇਹ ਸਾਡਾ ਪਿੰਡ ਤਕਰੀਬਨ ਜਵੰਦਿਆਂ ਦਾ, ਜਿਹੜੇ ਪੱਕੇ ਮਤਲਬ ਸ਼ੁਰੂ ਤੋਂ ਇੱਥੋਂ ਰਹਿੰਦੇ ਆ ਰਹੇ ਨੇ ਜਵੰਦਾ ਗੋਤ ਦੇ ਜ਼ਿਮੀਂਦਾਰ ਨੇ, ਤੇ ਇਹ ਜਵੰਦਾ ਨੇ, ਇਹ ਸਾਰੇ ਇੱਥੇ ਹੀ ਪੱਕੇ ਰਹਿਣ ਵਾਲੇ, ਇੱਥੇ ਹੀ ਜੰਮਪਲ ਹੈ ਰਾਜਵੀਰ ਦਾ।
ਜੀ।
ਹਾਂਜੀ, ਪਿਓ ਦਾਦੇ ਦੇ ਸਾਰੇ ਇੱਥੇ ਹੀ ਰਹਿੰਦੇ ਸਨ, ਇੱਥੇ ਦੇ ਜੰਮਪਲ ਬੱਚਾ ਹੈ।
ਤੇ ਸੁਭਾਅ ਕਿਵੇਂ ਦਾ ਰਾਜਵੀਰ ਦਾ? ਤੁਹਾਡੇ ਨਾਲ ਮਿਲਦਾ ਜੁਲਦਾ ਸੀ, ਗੱਲਬਾਤ ਕਰਦਾ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਹੋਏਗਾ ਨਤਮਸਤਕ ਹੋਣ?
ਇਹ ਸੁਭਾਅ ਜਦੋਂ ਮੈਂ ਆਇਆ ਇੱਥੇ ਤੇ ਕੀਰਤਨ ਸ਼ੁਰੂ ਕੀਤਾ, ਤੇ ਇਸ ਬੱਚੇ ਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਗਾਉਣ ਦਾ, ਵਜਾਉਣ ਦਾ, ਤੇ ਮੇਰੇ ਮੂਹਰੇ ਹੋ ਕੇ ਬੈਠ ਜਾਣਾ ਤੇ ਹਾਰਮੋਨੀਅਮ ਬਹੁਤ ਵਧੀਆ ਉਹਨੇ ਧਿਆਨ ਨਾਲ ਸੁਣਨਾ ਮਿਊਜ਼ਿਕ ਜਿਵੇਂ, ਤੇ ਸੁਣ ਕੇ ਤੇ ਆਖਣਾ, ਬਾਬਾ ਜੀ ਮੈਨੂੰ ਵੀ ਤੁਸੀਂ ਸਿਖਾਓ ਹਾਰਮੋਨੀਅਮ।
ਤੇ ਮੈਂ ਕੋਈ ਨਹੀਂ, ਤੁਹਾਨੂੰ ਸਿਖਾਵਾਂਗੇ ਜੀ। ਤੇ ਬੱਚੇ ਦਾ ਬੜਾ ਸੁਭਾਅ ਬਹੁਤ, ਮਤਲਬ ਵੀ ਸ਼ੁਰੂ ਤੋਂ 17-18 ਸਾਲ ਦੀ ਉਮਰ 'ਚ ਹੀ ਬੜਾ ਸਤਿਕਾਰ ਕਰਨਾ, ਹਰ ਕਿਸੇ ਨੂੰ ਬੁਲਾਉਣਾ ਪਿਆਰ ਦੇ ਨਾਲ, ਤੇ ਸਾਡੇ ਨਾਲ ਵੀ ਕਾਫੀ, ਮੇਰੇ ਨਾਲ ਵੀ ਪਿਆਰ ਸੀਗਾ। ਤੇ ਉਸ ਤੋਂ ਬਾਅਦ ਫਿਰ ਬੱਚਾ ਇਹ ਤਕਰੀਬਨ ਪੜ੍ਹਾਈ 'ਚ ਸ਼ੁਰੂ ਹੋ ਗਿਆ। ਪੜ੍ਹਾਈ ਦੀ ਲਾਈਨ ਦੇ ਵਿੱਚੋਂ ਜਾਂਦਾ ਫਿਰ ਇਹ ਇਸ ਪਾਸੇ ਗਾਇਕੀ ਦੀ ਲਾਈਨ ਦੇ ਵਿੱਚ, ਪਹਿਲੇ ਪੁਲਿਸ ਲਾਈਨ ਦੇ ਵਿੱਚ 4-5 ਸਾਲ ਰਿਹਾ ਹੈ, ਉਸ ਤੋਂ ਬਾਅਦ ਇਹ ਫਿਰ ਗਾਇਕੀ ਦੀ ਲਾਈਨ ਦੇ ਵਿੱਚ ਪਹੁੰਚਿਆ ਜੀ।
ਪਰਿਵਾਰ ਤੇ ਇਸ ਸਮੇਂ ਕਿੰਨਾ ਕੁ ਦੁੱਖ ਜਿਹੜਾ ਹੋਏਗਾ, ਕਿਉਂਕਿ ਪਹਿਲਾਂ ਪਿਤਾ ਜੀ ਉਹਨਾਂ ਦੇ ਚਲੇ ਗਏ ਤੇ ਹੁਣ ਮਾਤਾ ਜੀ ਨੂੰ ਜਿਹੜਾ ਆਪਣੇ ਪੁੱਤ ਦਾ ਡਰ ਸਤਾਇਆ ਹੋਇਆ ਕਿ ਪੁੱਤ ਦੀ ਹਾਲਤ ਜਿਹੜੀ ਕਾਫੀ ਜ਼ਿਆਦਾ ਗੰਭੀਰ ਹੈ।
ਹਾਂ, ਇਹ ਵੇਖੋ, ਆਪਾਂ ਤਾਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ, ਪਹਿਲਾਂ ਮਾਤਾ ਨੇ ਆਪਣਾ ਘਰ ਵਾਲਾ ਖੋਇਆ, ਸਾਹ ਕਰਮ ਸਿੰਘ ਉਹਨਾਂ ਦਾ ਨਾਮ ਸੀਗਾ ਤੇ ਰਿਟਾਇਰ ਐਸਆਈ ਸਨ ਉਹ। ਤੇ ਮੁੜ ਕੇ ਵੇਖੋ ਇਸ ਹਾਲਤ ਦੇ ਵਿੱਚ ਬੱਚਾ ਹੀ ਉਹੀ ਇੱਕੋ ਇਹਨਾਂ ਦਾ ਬੱਚਾ, ਦੋ ਭੈਣ ਭਰਾ ਨੇ, ਇੱਕ ਇਹਨਾਂ ਦੀ ਸਿਸਟਰ ਹੈ, ਇੱਕ ਇਹ ਰਾਜਵੀਰ ਸਿੰਘ ਤੇ ਇੱਕ ਸਿਸਟਰ ਕਵਲਪ੍ਰੀਤ ਕੌਰ। ਤੇ ਇਹ ਦੋਨੋਂ ਬੱਚੇ ਮਤਲਬ ਵੀ ਵੇਖੋ ਪੜ੍ਹੇ ਲਿਖੇ ਕਾਫੀ ਬੱਚੇ, ਤੇ ਇਹ ਬੱਚੇ ਦੀ ਲਾਈਨ ਇਸ ਪਾਸੇ ਹੋ ਗਈ। ਤੇ ਇਸ ਟਾਈਮ ਉਸ ਮਾਂ ਤੇ ਕੀ ਬੀਤਦੀ ਹੋਵੇਗੀ, ਇਸ ਆਪਾਂ ਆਪਣੇ ਤੇ ਲਿਆ ਕੇ ਸੋਚੀਏ ਵੀ ਜਿੱਦਾਂ ਇੱਕੋ ਇੱਕ ਪੁੱਤਰ, ਹਾਂਜੀ, ਤੇ ਛੋਟੇ ਛੋਟੇ ਉਹਦੇ ਦੋ ਬੱਚੇ ਹੈ, ਤੇ ਇਸ ਟਾਈਮ ਉਹ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਤੇ ਸਾਰੀ ਸੰਗਤਾਂ ਅਰਦਾਸਾਂ ਕਰ ਰਹੀ ਹੈ ਵੀ ਉਸ ਮਾਂ ਤੇ ਕੀ ਬੀਤਦੀ ਹੋਵੇ। ਬਹੁਤ ਸੁਭਾਅ ਦੇ ਮਾਤਾ ਜੀ ਵੀ, ਬੀਬੀ ਜੀ ਵੀ, ਪਰਮਜੀਤ ਕੌਰ ਜੀ ਸਾਬਕਾ ਸਰਪੰਚ ਨੇ ਸਾਡੇ ਪਿੰਡ ਦੇ, ਬਹੁਤ ਸੁਭਾਅ ਦੇ, ਬਹੁਤ ਨਿਮਰਤਾ ਵਾਲੇ ਸੁਭਾਅ ਦੇ, ਬੱਚਾ ਵੀ ਤੇ ਬੀਬੀ ਵੀ ਤੇ ਪਰਿਵਾਰ ਸਾਰਾ ਹੀ। ਹਾਂਜੀ।
ਅੱਛਾ, ਫਾਦਰ ਸਾਹਿਬ ਪੁਲਿਸ ਦੇ ਵਿੱਚ ਸੀਗੇ ਤੇ ਮਾਤਾ ਜੀ ਸਾਬਕਾ ਸਰਪੰਚ ਰਹੇ ਨੇ, ਤੇ ਰਾਜਵੀਰ ਵੀ ਪੁਲਿਸ ਦੇ ਵਿੱਚ ਡਿਊਟੀ ਕਰਦਾ ਰਿਹਾ?
AIC ਜਿਹੜਾ ਇਹਦਾ ਇਹਨਾਂ ਦਾ ਕਰਮ ਸਿੰਘ ਰਿਟਾਇਰ ਹੋਇਆ ਤੇ ਰਿਟਾਇਰ ਹੋ ਕੇ ਉਸ ਤੋਂ ਬਾਅਦ ਫਿਰ ਇਹ ਬੀਬੀ ਪਰਮਜੀਤ ਕੌਰ ਇਹਨਾਂ ਦੀ, ਰਾਜਵੀਰ ਦੀ ਮਾਤਾ ਨੇ ਸਰਪੰਚੀ ਚੋਣ ਲੜੀ, 5 ਸਾਲ ਇਹ ਸਰਪੰਚ ਰਹੇ ਨੇ। ਤੇ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਇਹ ਰਾਜਵੀਰ ਜਿਹੜਾ ਪੁਲਿਸ ਲਾਈਨ 'ਚ ਪੈ ਗਿਆ ਸੀ, 4-5 ਸਾਲ ਇਹ ਪੁਲਿਸ ਲਾਈਨ 'ਚ ਰਿਹਾ। ਤੇ ਉਸ ਤੋਂ ਬਾਅਦ ਇਹ ਤਕਰੀਬਨ ਇੱਕ ਵਾਰੀ ਇੱਥੇ ਦੂਰਦਰਸ਼ਨ ਦੀ ਆਪਣਾ ਆ ਗਈ ਟੀਮ ਜਲੰਧਰ ਤੋਂ, ਮੇਰਾ ਪਿੰਡ ਮੇਰੇ ਖੇਤ ਪ੍ਰੋਗਰਾਮ ਸੀ, ਤੇ ਇਹ ਸਰਪੰਚ ਦੇ ਘਰੇ ਇਹਨਾਂ ਨੇ ਫਿਰ ਕੋਈ ਸ਼ੂਟਿੰਗ ਕੀਤੀ। ਆ ਪਿੱਪਲ ਦੇ ਸਾਹਮਣੇ ਖੜ੍ਹ ਕੇ ਇੱਥੇ ਲੈ ਆਏ, ਇੱਥੇ ਲਿਆ ਕੇ ਫਿਰ ਇੱਥੇ ਰਾਜਵੀਰ ਨੇ ਇੱਕ ਗਾਣਾ ਬੋਲਿਆ ਤੇ ਉਹਨਾਂ ਨੇ ਆਖਿਆ ਵੀ ਤੂੰ ਅੱਛਾ ਗਾਨਾ ਤੇ ਤੈਨੂੰ ਮੌਕਾ ਚਾਹੀਦਾ ਵੀ ਤੂੰ ਆਪਣਾ ਗਾਂਹ ਰਿਆਜ਼ ਕਰ। ਭਾਈ ਰਿਆਜ਼ ਕਰਦਾ, ਫਿਰ ਜਦੋਂ ਇਹਦੇ ਇੱਕ ਦੋ ਗੀਤ ਇਹਨੇ ਗਾਏ ਤੇ ਥੋੜ੍ਹੇ ਪ੍ਰਚਲਿਤ ਹੋ ਗਏ, ਫਿਰ ਇਹਨੇ ਪੁਲਿਸ ਲਾਈਨ ਦੀ ਨੌਕਰੀ ਛੱਡ ਕੇ ਪੱਕੇ ਤੌਰ 'ਤੇ ਇਹ ਸਿੰਗਰ ਦੇ ਵਿੱਚ ਇਹ ਬੱਚਾ ਆ ਗਿਆ ਸੀ ਇੱਧਰ ਜੀ।
ਮਤਲਬ ਪੁਲਿਸ ਲਾਈਨ ਦੇ ਵਿੱਚ ਜਦੋਂ ਨੌਕਰੀ ਕਰਦੇ ਸੀ ਤਾਂ ਗਾਇਕੀ ਦਾ ਸ਼ੌਂਕ ਉਦੋਂ ਵੀ ਉਹਨਾਂ ਨੂੰ ਸੀਗਾ?
ਉਦੋਂ ਵੀ ਬਚਪਨ ਗਾਇਕੀ ਦਾ ਸ਼ੌਂਕ ਤਾਂ ਸ਼ੁਰੂ ਤੋਂ ਸੀ, ਮੈਂ ਦੇਖਦਾ ਆ ਰਿਹਾ ਨਾ ਬੱਚੇ ਨੂੰ 17 ਸਾਲ ਦੀ ਉਮਰ ਦੇ ਵਿੱਚ ਉਦੋਂ ਹੀ ਇਹਨੂੰ ਗਾਣੇ ਗੁਣੇ ਗਾਉਣ ਦਾ ਸ਼ੌਂਕ ਸੀਗਾ। ਤੇ ਉਸ ਵੇਲੇ ਹੀ ਇਹ ਫਿਰ ਪੁਲਿਸ ਲਾਈਨ ਦੇ ਵਿੱਚ ਵੀ ਚਲਾ ਗਿਆ। ਇੱਕ ਪਹਿਲੇ ਭੰਗੜਾ ਪਾਉਂਦਾ ਹੁੰਦਾ ਸੀ ਇਹ ਕਾਲਜ ਦੇ ਵਿੱਚ, ਬੋਲੀਆਂ ਪਾਉਂਦਾ ਹੁੰਦਾ ਸੀ, ਉੱਥੋਂ ਇਹ ਬੱਚੇ ਨੂੰ ਹੋਰ ਵੀ ਕਾਫੀ ਉਤਸ਼ਾਹ ਦੇ ਨਾਲ ਇਹ ਗਾਇਕੀ ਦੇ ਵਿੱਚ ਆਇਆ ਬੱਚਾ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਵੀ ਆ ਕੇ ਤੁਹਾਡੇ ਸਾਹਮਣੇ ਬਹਿ ਜਾਣਾ, ਤੇ ਕੀਰਤਨ ਵੀ ਕਰਦੇ ਹੁੰਦੇ ਸੀ?
ਨਹੀਂ, ਕੀਰਤਨ ਨਹੀਂ ਸਾਂ ਕਰਦੇ, ਪਰ ਸਾਡੇ ਕੋਲ ਮਤਲਬ ਧਿਆਨ ਨਾਲ ਸੁਣਨਾ, ਸੰਗੀਤ ਦਾ ਸ਼ੌਂਕ ਸੀ। ਜਿਵੇਂ ਬੱਚੇ ਨੂੰ ਕਿਸੇ ਨੂੰ ਲਗਨ ਤਾਂ ਹੁੰਦੀ ਹੈ, ਤੇ ਬੜਾ ਸੰਗੀਤ ਦਾ ਸ਼ੌਂਕ, ਸਾਹਮਣੇ ਆਣ ਕੇ ਬਹਿ ਜਾਣਾ ਤੇ ਬੜੇ ਪਿਆਰ ਦੇ ਨਾਲ ਸੰਗੀਤ ਸੁਣਨਾ। ਤੇ ਉੱਥੋਂ ਪਤਾ ਲੱਗਦਾ ਸੀ ਵੀ ਬੱਚੇ ਨੂੰ ਸ਼ੌਂਕ ਹੈ, ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਸੀ ਬੱਚੇ ਨੂੰ। ਹਾਂਜੀ।
ਤੇ ਉਹਨਾਂ ਦੇ ਬੱਚੇ ਕਿੰਨੀ ਉਮਰ ਦੇ ਹੈਗੇ ਨੇ?
ਹਾਂਜੀ, ਇਹਨਾਂ ਦੇ ਬੱਚੇ ਇੱਕ ਤੇ ਵੱਡੀ ਲੜਕੀ ਹੈ 8 ਸਾਲ ਦੀ, ਇਮਾਨਤ ਕੌਰ ਬੱਚੀ ਦਾ ਨਾਂ ਹੈ, ਤੇ ਛੋਟਾ ਇੱਕ ਇਹਨਾਂ ਦਾ ਲੜਕਾ ਹੈ 6 ਸਾਲ ਦਾ, ਦਿਲਾਵਰ ਸਿੰਘ ਦਾ ਬੱਚੇ ਦਾ ਨਾਂ ਹੈ। ਦੋ ਬੱਚੇ ਨੇ ਇਹਨਾਂ ਦੇ।
ਤੇ ਪਤਨੀ ਤੇ ਬੱਚਿਆਂ ਦੇ ਕੀ ਹਾਲਾਤ ਨੇ ਹੁਣ?
ਹੁਣ ਵੇਖੋ, ਇਸ ਟਾਈਮ ਤਾਂ ਸਾਨੂੰ ਪਤਾ ਨਹੀਂ ਗਾ, ਪਤਨੀ ਹੁਣ ਉੱਥੇ ਹੀ ਹੈ, ਬੱਚੇ ਵੀ ਉੱਥੇ, ਸਿਸਟਰ ਵੀ ਆਈ ਹੋਈ ਹੈ। ਤੇ ਆਪਾਂ ਆਪੇ ਅੰਦਾਜ਼ਾ ਲਾ ਲਓ ਵੀ ਉਸ ਪਤਨੀ ਦਾ ਕੀ ਹਾਲ ਹੋ ਗਿਆ ਜਿਹਦਾ ਆਪਣਾ ਘਰ ਵਾਲਾ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਕੀ ਹਾਲਤ ਹੈ ਹੁਣ ਵਿਚਾਰੀ। ਉੱਥੇ ਨੇ ਸਾਰਾ ਪਰਿਵਾਰ ਸਾਰਾ ਉੱਥੇ ਬੈਠੇ ਨੇ ਸਾਰੇ।
ਤੇ ਪਿੰਡ ਪੋਨਾ ਵਾਲੇ ਘਰ ਦੇ ਵਿੱਚ ਹੀ ਰਹਿੰਦੇ ਸੀ ਅਜੇ ਵੀ?
ਬਿਲਕੁਲ, ਇੱਥੇ ਪੋਨਾ ਪਿੰਡ ਦੇ ਕੋਲ, ਇਹ ਨਾਲ ਇੱਥੋਂ ਘਰ ਹੈ ਗੁਰਦੁਆਰਾ ਸਾਹਿਬ ਤੋਂ, ਤੇ ਇੱਥੇ ਹੀ ਜੰਮਪਲ ਇੱਥੇ ਨੇ, ਇੱਥੇ ਹੀ ਰਹਿੰਦੇ ਰਹੇ ਨੇ। ਇੱਥੇ ਸਾਰਾ ਦਾਦਾ ਪਿਓ ਇਹਦਾ ਦਾਦਾ ਸੁਦਾਗਰ ਸਿੰਘ ਸੀ ਤੇ ਉਹ ਵੀ ਸਾਰਾ ਇੱਥੇ ਖਾਨਦਾਨੀ, ਚਾਚੇ ਵੀ ਇੱਥੇ ਨੇ ਹੁਣ ਵੀ, ਸਾਰਾ ਪਰਿਵਾਰ ਇੱਥੇ ਹੀ, ਜ਼ਮੀਨ ਜਾਇਦਾਦ ਸਾਰੀ ਇੱਥੇ ਇਹਨਾਂ ਦੀ।
ਜੀ। ਜੀ।
ਤੇ ਡੇਢ ਕੁ ਸਾਲ ਹੋਇਆ ਸੀ ਇੱਥੇ ਮੋਹਾਲੀ ਚਲੇ ਗਏ ਸੀ।
1.5 ਸਾਲ ਤੋਂ ਮੋਹਾਲੀ ਦੇ ਵਿੱਚ ਸ਼ਿਫਟ ਹੋ ਗਏ ਸੀ।
ਮੋਹਾਲੀ ਦੇ ਵਿੱਚ ਜਦੋਂ ਗਾਇਕੀ ਦੇ ਲਾਈਨ 'ਚ ਪੈ ਗਿਆ ਸੀ, ਫਿਰ ਇਹਨੂੰ ਤਕਰੀਬਨ ਚੰਡੀਗੜ੍ਹ ਜਾਣਾ ਆਉਣਾ ਪੈਂਦਾ ਸੀ ਸ਼ੂਟਿੰਗ ਕਰਕੇ।
ਜੀ।
ਤੇ ਇੱਕ ਪਿਤਾ ਦੀ ਡੈਥ ਹੋ ਗਈ, ਉਸ ਤੋਂ ਬਾਅਦ ਫਿਰ ਇਹ ਸਿਸਟਰ ਇਹਨਾਂ ਨੇ ਵਿਆਹ ਲਈ, ਫਿਰ ਇਹ ਤਕਰੀਬਨ ਉੱਥੇ ਮੋਹਾਲੀ ਦੇ ਵਿੱਚ ਰਹਿਣ ਕਰ ਲਿਆ ਕਿ ਉੱਥੇ ਰਹਿਣ ਲੱਗ ਪਏ ਸਨ ਡੇਢ ਕੁ ਸਾਲ ਤਾਂ ਪੱਕੇ ਤੌਰ 'ਤੇ, ਪਰ ਪਿੰਡ 'ਚ ਆਉਂਦੇ ਜਾਂਦੇ ਸਨ। ਹਾਂ।
ਕਿੰਨੇ ਕੁ ਸਮੇਂ ਬਾਅਦ ਗੇੜਾ ਮਾਰਦੇ ਹੁੰਦੇ ਸੀ?
ਰਾਜਵੀਰ ਤਾਂ ਤਕਰੀਬਨ ਕੋਈ ਦੁੱਖਾ ਸੁੱਖਾ ਪਿੰਡ ਦਾ ਕੋਈ ਪ੍ਰੋਗਰਾਮ ਜਾਂ ਕੋਈ ਪਿੱਛੇ ਹੁਣ ਵੋਟਾਂ ਹੋਈਆਂ ਜਿਹੜੀਆਂ ਸਰਪੰਚੀ, ਉਦੋਂ ਬੜਾ ਪਿੰਡ ਦੇ ਵਿੱਚ ਵਿਚਰ ਕੇ ਗਿਆ, ਇੱਥੇ ਸਾਰਿਆਂ ਨੂੰ ਸਾਰਿਆਂ ਨਾਲ ਮਿਲਾਪ ਕਰਕੇ ਗਿਆ। ਤੇ ਜਿਹੜੇ ਮਾਤਾ ਜੀ ਸਨ ਉਹ ਤਾਂ ਤਕਰੀਬਨ ਮਹੀਨੇ ਡੇਢ ਬਾਅਦ ਇੱਥੇ ਆਈ ਰਹਿੰਦੇ ਸਨ, ਤੇ ਉਹਨਾਂ ਨੇ ਆਣ ਕੇ ਤੇ ਸਾਰੇ ਪਰਿਵਾਰ ਦੀ ਅਰਦਾਸ ਕਰਾਉਣੀ। ਇੱਥੇ ਮੈਂ ਬੈਠਾ ਹੁੰਦਾ ਸਾਂ ਤਕਰੀਬਨ, ਤੇ ਆਉਣਾ ਤੇ ਬਾਬਾ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ, ਇਹ ਪੈਸੇ ਲੈ ਲਓ ਤੇ ਦੇਗ ਕਰੋ ਤੇ ਸਾਰੇ ਪਰਿਵਾਰ ਦੇ ਇੱਕ ਦਿਨ ਇੱਕ ਦਿਨ ਨਾਂ ਕਰਕੇ ਤੇ ਅਰਦਾਸ ਕਰ ਦਿਆ ਕਰੋ। ਤੇ ਉਹ ਅਰਦਾਸਾਂ ਹੀ ਫਿਰ ਵਾਹਿਗੁਰੂ ਦੀ ਕੀਤੀਆਂ ਕੰਮ ਆਈਆਂ। ਮਾਤਾ ਵੀ ਤਕਰੀਬਨ 10 ਹਫ਼ਤਾ 10 ਦਿਨ ਉੱਥੇ ਆਉਂਦੇ ਰਹਿ ਜਾਂਦੇ ਸਨ, ਡੇਢ ਮਹੀਨੇ ਬਾਅਦ, 2 ਮਹੀਨੇ ਬਾਅਦ ਆਉਂਦੇ।
ਬਾਬਾ ਜੀ, ਕਿਵੇਂ ਦੇਖਦੇ ਹੋ, ਕਲਾਕਾਰ ਜਦੋਂ ਪ੍ਰਸਿੱਧ ਹੋ ਜਾਂਦਾ ਉਦੋਂ ਫਿਰ ਉਹ ਆਪਣੇ ਪਿੰਡ ਵਾਲੇ ਜਾਂ ਫਿਰ ਆਪਣਾ ਜਿੱਥੇ ਘਰ ਹੁੰਦਾ ਉੱਥੇ ਆਉਣਾ ਜਾਣਾ ਘੱਟ ਕਰ ਦਿੰਦੇ ਨੇ, ਤਾਂ ਰਾਜਵੀਰ ਦੇ ਵਿੱਚ ਇੱਦਾਂ ਦਾ ਕੁਝ ਦੇਖਣ ਨੂੰ ਮਿਲਿਆ ਜਾਂ ਫਿਰ ਇਹ ਉਵੇਂ ਹੀ ਆਮ ਇਨਸਾਨ ਦੀ ਤਰ੍ਹਾਂ ਹੁਣ ਵੀ ਆਪਣੇ ਪਿੰਡ ਵਾਸੀਆਂ ਦੇ ਨਾਲ ਮਿਲ ਜੁਲ ਕੇ ਰਹਿੰਦੇ ਸੀ?
ਬਿਲਕੁਲ ਨਹੀਂ ਜੀ, ਇਹਨਾਂ ਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ। ਜਿਸ ਤਰ੍ਹਾਂ ਬੱਚਾ ਇਹ ਸਾਨੂੰ ਪਹਿਲੇ ਮਿਲਦਾ ਹੁੰਦਾ ਸੀ, ਇਹ ਉਸੇ ਤਰ੍ਹਾਂ ਹੀ ਜਦੋਂ ਇਹ ਕਾਫੀ ਚਿਰ ਭਾਵੇਂ ਜਿੰਨੇ ਵੀ 3 ਮਹੀਨੇ ਲੰਘ ਜਾਣੇ, 4, ਇਹਨੇ ਗੁਰੂ ਘਰ ਜ਼ਰੂਰ ਆਉਣਾ ਆਪਣੇ ਪਿੰਡ ਦੇ। ਉਸੇ ਤਰ੍ਹਾਂ ਹੀ ਤਕਰੀਬਨ ਇਹਦਾ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ, ਕੋਈ ਹਉਮੈ ਨਹੀਂ, ਕੋਈ ਇਹੋ ਜਿਹੀ ਮੈਂ ਨਹੀਂ ਹੈਗੀ ਵੀ ਮੈਂ ਹੁਣ ਵੱਡਾ ਕਲਾਕਾਰ। ਜਿਸ ਤਰ੍ਹਾਂ ਹੀ ਬੱਚਿਆਂ ਨੂੰ ਮਿਲਦਾ ਸੀ ਜਾਂ ਸਾਨੂੰ ਪਹਿਲੇ ਜਿਵੇਂ ਮਿਲਦਾ ਸੀ, ਉਸੇ ਤਰ੍ਹਾਂ ਹੀ ਇਹਨੇ ਬੱਚੇ ਨੂੰ ਮਿਲਾਇਆ। ਕੋਈ ਇਹੋ ਜਿਹੀ ਕੋਈ ਇਹਦੇ ਵਿੱਚ ਮੈਂ ਮੂੰਹ ਨਹੀਂ ਪੈਣੀ ਸੀ ਵੀ ਮੈਂ ਵੱਡਾ ਸਿੰਗਰ ਬਣ ਗਿਆ, ਕੁਛ ਨਹੀਂ ਸੀ ਇਹੋ ਜਿਹੀ ਗੱਲ।
ਤੇ ਪਿੰਡ ਵਾਲਿਆਂ ਦੇ ਵਿੱਚ ਫਿਰ ਕਿੰਨੀ ਖੁਸ਼ੀ ਦੇਖਣ ਨੂੰ ਮਿਲਦੀ ਸੀ ਜਦੋਂ ਰਾਜਵੀਰ ਪਿੰਡ ਦੇ ਵਿੱਚ ਆਉਂਦਾ ਹੁੰਦਾ ਸੀ?
ਵੇਖੋ ਜੀ, ਸਾਰੇ ਦੁਨੀਆ ਦੇ ਵਿੱਚ ਇਸ ਬੱਚੇ ਨੇ ਸਾਡੇ ਪਿੰਡ ਦਾ ਨਾਮ ਉੱਚਾ ਕਰ ਦਿੱਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉੱਚਾ ਕੀਤਾ ਤੇ ਪਿੰਡ ਦੇ ਵਿੱਚ ਸਾਰੀ ਖੁਸ਼ੀ, ਬੱਚਾ ਬੱਚਾ ਬੜਾ ਖੁਸ਼ ਸੀ। ਪਰ ਜਦੋਂ ਕੱਲ੍ਹ ਦੀ ਘਟਨਾ ਸੁਣੀ ਤੇ ਕੱਲ੍ਹ ਸ਼ਾਮ ਨੂੰ ਤਾਂ ਸਾਡੇ ਪਿੰਡ ਦੇ ਵਿੱਚ ਬਸ 3-4 ਵਜੇ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਸਾਰਿਆਂ ਨੂੰ ਤਕਰੀਬਨ, ਤੇ ਸਾਡੇ ਇੱਕ ਦੂਜੇ ਦੇ ਅਸੀਂ ਚਿਹਰੇ ਇੱਦਾਂ ਹੋ ਗਏ ਸਨ ਮੁਰਝਾਏ ਕਿ ਇੱਕ ਦੂਜੇ ਨੂੰ ਵੇਖਦੇ ਸਾਂ ਪਰ ਕੁਛ ਕਹਿ ਨਹੀਂ ਸਾਂ ਸਕਦੇ। ਇੰਨਾ ਸੰਨਾਟਾ ਹੋ ਗਿਆ ਸਾਡਾ, ਇੰਨਾ ਸਾਡਾ ਮਤਲਬ ਮਨ ਉਚਾਟ ਹੋ ਗਿਆ ਸੀ। ਤੇ ਫਿਰ ਅਸੀਂ ਰਲ ਕੇ ਸਾਡੇ ਇੱਕੋ ਹੀ, ਕਿਉਂਕਿ ਸਭ ਤੋਂ ਵੱਡੀ ਗੁਰੂ ਸਾਹਿਬ ਅੱਗੇ ਅਰਦਾਸ ਹੈ ਵੀ ਇਕੱਤਰ ਹੋ ਕੇ ਫਿਰ ਅਸੀਂ ਗੁਰੂ ਸਾਹਿਬ ਅੱਗੇ ਸ਼ਾਮ ਨੂੰ ਅਰਦਾਸਾਂ ਕੀਤੀਆਂ ਵੀ ਵਾਹਿਗੁਰੂ ਕਿਰਪਾ ਕਰੋ, ਤੇ ਵਾਹਿਗੁਰੂ ਨੇ ਸੁਣੀ ਹੈ। ਤੇ ਸਵੇਰੇ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਸਰਪੰਚ ਸਾਹਿਬ ਨੇ ਦੱਸਿਆ ਵੀ ਹੁਣ ਤਕਰੀਬਨ ਉਹ ਕਾਫੀ ਬੱਚੇ ਨੂੰ ਆਰਾਮ ਹੈ ਹੁਣ।
ਕਿਵੇਂ ਦੇਖਦੇ ਹੋ ਪੂਰੇ ਵਿਸ਼ਵ ਭਰ ਦੇ ਵਿੱਚ ਉਹਨਾਂ ਨੂੰ ਚਾਹੁਣ ਵਾਲੇ ਜਿਹੜੇ ਸੀ ਵੱਖ-ਵੱਖ ਥਾਵਾਂ ਤੇ ਅਰਦਾਸਾਂ ਕਰ ਰਹੇ ਸੀ ਕਿ ਅਰਦਾਸ ਕਰੋ ਵੀ ਰਾਜਵੀਰ ਜਿਹੜਾ ਸਿਹਤਯਾਬ ਹੋ ਜਾਣ, ਤੇ ਹੁਣ ਫਰਕ ਵੀ ਦੇਖਣ ਨੂੰ ਮਿਲਿਆ, ਐਮਰਜੈਂਸੀ ਤੋਂ ICU ਦੇ ਵਿੱਚ ਸ਼ਿਫਟ ਕਰਤਾ, ਹਾਲਾਂਕਿ ਵੈਂਟੀਲੇਟਰ ਤੇ ਨੇ ਪਰ ਫਿਰ ਵੀ ਹਾਲਤ ਜਿਹੜੀ ਹੁਣ ਠੀਕ ਦੱਸੀ ਜਾ ਰਹੀ ਹੈ।
ਹਾਂਜੀ, ਮੈਂ ਤਾਂ ਦੇਖੋ ਜੀ ਸਵੇਰੇ ਵੀ ਚੈਨਲ ਵਾਲੇ ਆਏ ਨੇ, ਮੈਂ ਤਾਂ ਇਹੀ ਬੇਨਤੀ ਕੀਤੀ ਵੀ ਸਾਰਾ ਸਾਡਾ ਪਿੰਡ ਤੇ ਉਹਨੂੰ ਰਾਜਵੀਰ ਨੂੰ ਚਾਹੁਣ ਵਾਲਿਆਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਕੰਮ ਜੇ ਜਪਜੀ ਸਾਹਿਬ ਦਾ ਪਾਠ ਹਰ ਘਰ 'ਚ ਕਰੋ, ਜੇ ਸੁਖਮਨੀ ਸਾਹਿਬ ਦਾ ਕਰ ਸਕਦੇ ਹੋ ਸੁਖਮਨੀ ਸਾਹਿਬ ਦਾ ਕਰੋ, ਨਹੀਂ ਤਾਂ ਤੁਸੀਂ ਮੂਲ ਮੰਤਰ ਦੇ ਜਾਪ ਕਰਕੇ ਤੇ ਅਰਦਾਸ ਜ਼ਰੂਰ ਕਰੋ ਕਿ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰੋ, ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ, ਅਰੋਗਤਾ ਬਖਸ਼ਿਸ਼ ਕਰੋ। ਫਿਰ ਉਹ ਸਾਡੇ ਵਿੱਚ ਇਸੇ ਤਰ੍ਹਾਂ ਆਣ ਕੇ ਬੱਚਾ ਸਾਡਾ ਵਿਚਰੇ, ਸਾਡੇ ਉਸੇ ਤਰ੍ਹਾਂ ਹੀ ਸਾਡੇ ਨਾਲ ਇਸੇ ਤਰ੍ਹਾਂ ਹੀ ਵਿਚਰਦਾ ਰਹੇ। ਇਹ ਸਾਰੇ ਮੇਰੀ ਬੇਨਤੀ ਹੈ ਵੀ ਤੁਹਾਡੇ ਚੈਨਲ ਦੇ ਰਾਹੀਂ ਵੀ ਇਹ ਅਰਦਾਸ ਕਰੋ, ਪਾਠ ਕਰਕੇ ਅਰਦਾਸ ਕਰੋ। ਜੇ ਨਹੀਂ ਜ਼ਿਆਦਾ ਪਾਠ ਕਰ ਸਕਦੇ, ਕਮ ਸੇ ਕਮ ਤੁਸੀਂ ਮੂਲ ਮੰਤਰ ਦੇ 5 ਪਾਠ ਕਰਕੇ 15 ਮਿੰਟ ਲੱਗਦੇ ਨੇ ਤੇ ਅਰਦਾਸ ਕਰੋ, ਤੇ ਤੁਹਾਡੀਆਂ ਅਰਦਾਸਾਂ ਦੇ ਨਾਲ ਹੀ ਵਾਹਿਗੁਰੂ ਨੇ ਕਿਰਪਾ ਕਰਨੀ ਹੈ। ਕੱਲ੍ਹ ਦੀਆਂ ਅਰਦਾਸਾਂ ਹੋ ਰਹੀਆਂ ਨੇ ਤੇ ਇਸ ਟਾਈਮ ਹੁਣ ਕੁਛ ਬੱਚੇ ਨੂੰ ਫਰਕ ਹੈ, ਤੁਹਾਡੀ ਅਰਦਾਸ ਵੀ ਕਾਇਮ ਰਹੇਗੀ।
ਬਾਬਾ ਜੀ, ਕੱਲ੍ਹ ਦਾ ਜੋ ਮਾਹੌਲ ਸੀ ਤੇ ਪਿੰਡ ਵਾਸੀ ਵੀ ਜਿੱਦਾਂ ਭਾਵੁਕ ਕਾਫੀ ਜ਼ਿਆਦਾ ਹੋ ਗਏ, ਤੇ ਅੱਜ ਗੁਰਦੁਆਰਾ ਸਾਹਿਬ ਸਵੇਰੇ ਨਤਮਸਤਕ ਹੋਣ ਦੇ ਲਈ ਆਏ ਹੋਣਗੇ, ਤਾਂ ਕੋਈ ਪਿੰਡ ਵਾਲਿਆਂ ਨੇ ਦੱਸਿਆ ਵੀ ਮਤਲਬ ਰਾਤ ਨੂੰ ਨੀਂਦ ਨਾ ਆਈ ਹੋਵੇ ਜਾਂ ਕਿਸੇ ਨੇ ਰੋਟੀ ਨਾ ਖਾਧੀ ਹੋਵੇ?
ਤਕਰੀਬਨ ਜੀ ਸਾਡੇ ਸਾਰੇ ਪਿੰਡ ਵਾਲੇ ਇੱਥੇ ਜਿੰਨੇ ਵੀ ਆਏ ਨੇ, ਕਹਿੰਦੇ ਨੇ ਸਾਡਾ ਤਾਂ ਰੋਟੀ ਖਾਣ ਨੂੰ ਮਨ ਨਹੀਂ ਸੀ ਕਰਦਾ। ਇੱਕ ਬੰਦਾ ਸਾਹਿਬ ਪੂਰਨ ਸਿੰਘ ਪੁੱਤਰ ਮੁਕੰਦ ਸਿੰਘ ਸਾਡੇ ਪਿੰਡ ਦੇ ਮੇਰੇ ਕੋਲ ਸਵੇਰੇ ਆਏ ਕੋਈ 8 ਵਜੇ, ਮੈਂ ਇੱਥੇ ਬੈਠਾ, ਕਹਿੰਦੇ ਬਾਬਾ ਜੀ ਰਾਜਵੀਰ ਦਾ ਕੋਈ ਪਤਾ ਲੱਗਾ ਕੀ ਹਾਲ ਹੈ? ਮੈਂ ਕਿਹਾ ਜੀ ਬਹੁਤ ਹੁਣ ਕੁਛ ਲੱਗਾ ਵੀ ਕੁਛ ਠੀਕ ਨੇ। ਕਹਿੰਦਾ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਮੈਂ ਨੀਂਦ ਦੀ ਗੋਲੀ ਖਾ ਕੇ ਕਹਿੰਦੇ ਫਿਰ ਮੈਂ ਨੀਂਦ ਸੁੱਤਾ ਵਾਂ, ਨਹੀਂ ਤੇ ਮੈਨੂੰ ਨੀਂਦ ਨਹੀਂ ਆਈ ਵੀ ਮੈਂ ਸੋਹਾਂ ਹੀ ਲੈਂਦਾ ਵੀ ਕੋਈ ਇਹੋ ਜਿਹੀ ਕੋਈ ਗੱਲ ਨਾ ਹੋ ਜਾਏ, ਕੋਈ ਇਹੋ ਜਿਹਾ ਭਾਣਾ ਨਾ ਵਰਤੇ। ਫਟਾਫਟ ਸਵੇਰੇ ਚੈਨਲ ਲਾਇਆ ਤੇ ਤਾਂ ਵੇਖਿਆ ਵੀ ਹਜੇ ਕੁਛ ਹੁਣ ਠੀਕ ਹੈ। ਕਹਿੰਦਾ ਫਿਰ ਮੈਂ ਤਾਂ ਤੁਹਾਡੇ ਕੋਲ ਆਇਆ। ਕਹਿੰਦਾ ਅਸੀਂ ਸਾਰੀ ਰਾਤ ਕਹਿੰਦਾ ਅਸੀਂ ਬੈਠੇ ਰਹੇ, ਸਾਨੂੰ ਨੀਂਦ ਨਹੀਂ ਆਈ, ਰੋਟੀ ਨਹੀਂ ਪੱਕੀ ਸਾਡੇ, ਰੋਟੀ ਖਾਧੀ ਨਹੀਂ। ਇੰਨਾ ਪਿੰਡ ਦੇ ਵਿੱਚ ਸਾਡੇ ਸਨਾਟਾ ਸੀਗਾ ਕੱਲ੍ਹ।
ਜਦੋਂ ਇਸ ਹਾਦਸੇ ਦੀ ਖਬਰ ਸੁਣੀ ਤਾਂ ਤੁਹਾਡੀਆਂ ਵੀ ਅੱਖਾਂ ਭਰ ਆਈਆਂ ਹੋਣਗੀਆਂ।
ਬਿਲਕੁਲ ਜੀ, ਅੱਖਾਂ ਭਰਦੀਆਂ ਨੇ, ਕਿਉਂਕਿ ਸਾਡੇ ਨਾਲ ਪਿਆਰ ਬੜਾ ਸੀ। ਜਦੋਂ ਮੇਰੇ ਬੱਚੇ ਪੋਤਰੇ ਨੇ ਆਣ ਕੇ ਮੈਨੂੰ ਦੱਸਿਆ 4 ਕੁ ਵਜੇ ਵੀ ਦਾਦੂ ਆਹ ਗੱਲ, ਰਾਜਵੀਰ ਜਵੰਦੇ ਨਾਲ ਹੋਈ ਹੈ। ਮੈਂ ਫਿਰ ਉਸੇ ਟਾਈਮ ਵੀ ਟੀਵੀ ਚੈਨਲ ਲਾਇਆ ਤੇ ਜਦੋਂ ਮੈਂ ਦੇਖਿਆ ਤੇ ਪਤਾ ਲੱਗਾ ਵੀ ਬਹੁਤ ਜ਼ਿਆਦਾ ਗੰਭੀਰ ਹਾਲਤ ਹੈ ਤੇ ਮਨ ਭਰ ਆਇਆ, ਕਿਉਂਕਿ ਸਾਡੇ ਨਾਲ ਵੀ ਬਹੁਤ ਪਿਆਰ ਆ, ਸਾਡੇ ਨਾਲ ਤਾਂ ਕਾਫੀ ਪਿਆਰ ਸੀ ਮੇਰੇ ਗ੍ਰੰਥੀ ਸਿੰਘਾਂ ਸੀ, ਪਰ ਮੇਰੇ ਨਾਲ ਪਰਿਵਾਰ ਵਾਂਗੂ ਇਹਨਾਂ ਨਾਲ ਪਿਆਰ ਹੈ, ਸਾਰੇ ਪਿੰਡ ਦੇ ਨਾਲ ਮੇਰਾ ਬਹੁਤ ਸਤਿਕਾਰ ਕਰਦੇ ਆ ਜੀ ਸਾਰਾ ਪਿੰਡ।
ਤੇ ਪਰਿਵਾਰਕ ਮੈਂਬਰ ਹੁਣ ਮੋਹਾਲੀ ਦੇ ਵਿੱਚ ਹੀ ਨੇ, ਹਸਪੀਟਲ ਹੀ ਨੇ ਰਾਜਵੀਰ ਦੇ ਕੋਲ?
ਹਾਂਜੀ, ਪਰਿਵਾਰਕ ਮੈਂਬਰ ਉਹਨਾਂ ਦੀ ਮਾਤਾ ਜੀ ਤੇ ਉਹਨਾਂ ਦੀ ਪਤਨੀ, ਉਹਨਾਂ ਦੇ ਸਹੁਰਾ ਸਾਹਿਬ ਵਿਆਹੇ ਪਟਿਆਲੇ ਹੋਏ ਨੇ, ਉਹ ਵੀ ਉੱਥੇ ਨੇ, ਤੇ ਇੱਥੇ ਦੇ ਚਾਚੇ ਜਿਹੜੇ ਨੇ ਸਾਰੇ ਉੱਥੇ ਨੇ, ਉੱਥੇ ਰਿਸ਼ਤੇਦਾਰ, ਸਾਡਾ ਸਰਪੰਚ ਹਰਪ੍ਰੀਤ ਸਿੰਘ ਜੀ ਵੀਰ ਰਾਜੂ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਜੀਤ ਸਿੰਘ ਜੀ, ਸਾਰੇ ਕੱਲ੍ਹ ਦੇ ਉੱਥੇ ਪਹੁੰਚੇ ਨੇ, ਸ਼ਾਮ ਦੇ ਉੱਥੇ ਹੀ ਨੇ। ਉਹਨਾਂ ਨਾਲ ਸਾਡਾ ਸੰਪਰਕ ਹੈਗਾ, ਉਹ ਦੱਸਦੇ ਨੇ ਵੀ ਕੁਛ ਹੁਣ ਫਰਕ ਹੈ।
ਕਾਫੀ ਕਲਾਕਾਰ ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚ ਕੇ ਰਾਜਵੀਰ ਜਵੰਦੇ ਦਾ ਹਾਲ ਜਾਣਨ ਪਹੁੰਚੇ, ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਨੇ। ਤੇ ਕਿਵੇਂ ਦੇਖਦੇ ਹੋ ਵੀ ਇਹੀ ਪਿਆਰ ਖੱਟਿਆ ਇੱਕ ਰਾਜਵੀਰ ਜਵੰਦੇ ਨੇ?
ਇਹ ਮੈਨੂੰ ਹੁਣੇ ਪਤਾ ਲੱਗਿਆ, ਮੇਰੇ ਬੱਚੇ ਨੇ ਦੱਸਿਆ ਵੀ ਮੈਂ ਕਿਹਾ ਵੀ ਸਰਪੰਚ ਨੂੰ ਫੋਨ ਕਰਕੇ ਤਾਂ ਆਪਾਂ ਪੁੱਛੀਏ ਵੀ ਹੁਣ ਹਾਲਤ ਕੀ ਹੈ ਰਾਜਵੀਰ ਦੀ, ਤਾਂ ਉਹ ਕਹਿੰਦਾ ਹੁਣ ਆਪਣਾ ਫੋਨ ਨਹੀਂ ਚੱਕਣ ਲੱਗੇ। ਮੈਂ ਕਿਹਾ ਕਿਉਂ? ਕਹਿੰਦਾ ਹੁਣ ਇਸ ਟਾਈਮ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉੱਥੇ ਪਹੁੰਚੇ ਹੋਏ ਨੇ। ਇਹ ਉਹਨਾਂ ਦਾ ਪਿਆਰ ਹੀ ਹੈ, ਉਹਨਾਂ ਨੂੰ ਚਾਹੁਣ ਵਾਲਿਆਂ ਦਾ ਪਿਆਰ ਹੀ ਹੈ ਵੀ ਜਿਹੜਾ ਮੁੱਖ ਮੰਤਰੀ ਪੰਜਾਬ ਹੈ ਉਹ ਇਸ ਟਾਈਮ ਉੱਥੇ ਉਹਨਾਂ ਦਾ ਹਾਲ ਜਾਣਨ ਲਈ। ਤੇ ਕੱਲ੍ਹ ਤੋਂ ਹੀ ਸਾਰੇ, ਸ਼ਾਮ ਤੋਂ ਹੀ ਸਾਰੇ ਕਲਾਕਾਰ ਪੰਜਾਬ ਦੇ ਪਹੁੰਚੇ ਹੋਏ ਨੇ, ਵੱਡੇ ਵੱਡੇ ਕਲਾਕਾਰ। ਤੇ ਅੱਜ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਉੱਥੇ ਪਹੁੰਚੇ ਹੋਏ ਨੇ, ਜਿਹਦੇ ਨਾਲ ਪਰਿਵਾਰ ਨੂੰ ਕਾਫੀ ਵਧੀਆ ਧਰਵਾਸ ਮਿਲੇਗਾ ਤੇ ਮਨ ਨੂੰ ਹੌਸਲਾ ਹੋਏਗਾ ਵੀ ਸਾਡਾ ਬੱਚਾ ਹੁਣ ਠੀਕ ਹੋ ਜਾਏਗਾ ਜੀ। ਹਾਂਜੀ।
ਤਾਂ ਪਿੰਡ ਵਾਸੀਆਂ ਨੂੰ ਵੀ ਕਾਫੀ ਜ਼ਿਆਦਾ ਦੁੱਖ ਜਿਹੜਾ ਲੱਗਿਆ ਜਦੋਂ ਇਹ ਖਬਰ ਸੁਣੀ, ਤਾਂ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਰੋਟੀ ਤੱਕ ਨਹੀਂ ਖਾਧੀ, ਲੋਕਾਂ ਨੂੰ ਨੀਂਦ ਨਹੀਂ ਆਈ ਤੇ ਸਾਰੇ ਇਹੀ ਅਰਦਾਸ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਜਿਹੜਾ ਜਲਦੀ ਤੰਦਰੁਸਤ ਹੋਵੇ।